ਮੈਨੂੰ ਯਾਦ ਹੈ, ਬੰਗਲਾ ਸਾਹਿਬ ਬਜ਼ੁਰਗਾਂ ਨੇ, ਸਾਡੇ ਬਜ਼ੁਰਗ ਇੱਥੇ ਕੇ ਬੈਠੇ, ਭਾਈ ਧਰਮ ਸਿੰਘ ਜ਼ਖਮੀ, ਸੁਣਿਆ ਹੋਣਾ ਤੁਸੀਂ। ਬੰਗਲਾ ਸਾਹਿਬ ਭਾਈ ਧਰਮ ਸਿੰਘ ਜ਼ਖਮੀ ਹੋਣਾਂ ਨੇ ਆਸਾ ਕੀ ਵਾਰ ਦਾ ਕੀਰਤਨ ਕੀਤਾ ਤੇ ਕਮਰੇ ਚਲੇ ਗਏ। ਕੋਈ ਪ੍ਰੇਮੀ ਸੱਜਣ ਕੀਰਤਨ ਸੁਣਨ ਤੋਂ ਬਾਅਦ ਪਿੱਛੇ ਚਲਾ ਗਿਆ ਤੇ ਉਹ ਗੁਟਕਾ ਖੋਲ੍ਹ ਕੇ ਨਾ ਜੀ ਆਸਾ ਦੀ ਵਾਰ ਦਾ ਪਾਠ ਪੜ੍ਹਨ ਪਏ। ਉਹਦੇ ਮਨ 'ਚ ਆਇਆ ਵੀ ਸ਼ਾਇਦ ਕੋਈ ਗਲਤੀ ਹੋ ਗਈ ਹੋਵੇ ਉਚਾਰਨ ਵਿੱਚ। ਜਦੋਂ ਸਮਾਪਤੀ ਕੀਤੀ, ਬੈਠੇ ਰਹੇ, ਉਹ ਹੱਸ ਕੇ ਕਹਿੰਦਾ, ਭਾਈ ਸਾਹਿਬ, ਹੁਣੇ ਤਾਂ ਆਸਾ ਕੀ ਵਾਰ ਦਾ ਕੀਰਤਨ ਕਰਕੇ ਆਏ ਤੇ ਹੁਣ ਤੁਸੀਂ ਫਿਰ ਪੜ੍ਹਦੇ ਪਏ ਹੋ, ਗੱਲ ਬੜੀ ਸੋਹਣੀ ਕਹੀ। ਕਹਿਣ ਲੱਗੇ, ਉਹ ਮੈਂ ਢਿੱਡ ਲਈ ਪੜ੍ਹ ਕੇ ਆਇਆ, ਇਹ ਮੈਂ ਆਪਣੀ ਆਤਮਾ ਲਈ ਪੜ੍ਹਨਾ ਪਿਆ। ਉਹਨਾਂ ਭਾਵੇਂ ਕਿ ਸ਼ਬਦ ਭਾਵੇਂ ਸਿੱਧੇ ਕਹੇ ਉਹਨਾਂ ਨੇ। ਮੈਂ ਇੱਕ ਬੇਨਤੀ ਕਰਾਂ ਗੁਰਸਿੱਖੋ, ਗੁਰੂ ਗ੍ਰੰਥ ਸਾਹਿਬ ਨੂੰ ਕੇਵਲ ਨੌਲੇਜ ਲਈ ਨਾ ਪੜ੍ਹੋ।